ਇਹ ਅਸੀਂ ਸਮਝਦੇ ਸੀਗੇ ਕਿ ਅਸੀਂ ਚੰਗਾ ਕਰਾਂਗੇ, ਪਰ ਚੰਗਾ ਤਾਂ ਵੀ ਅਸੀਂ ਕਰਤਾ ਹੈ। ਪਰ ਜਿਹੜੇ ਸਾਡੇ ਸਾਥੀ ਪਾਰਟੀ ਸੀ, ਉਹ ਬਿਆਨ ਦੇ ਰਹੀ ਸੀ ਇਹ ਕਿ ਜਿਹੜਾ ਇਹ ਕੈਂਡੀਡੇਟ ਹੈ, ਇਹ ਕੈਂਡੀਡੇਟ ਹੈਗਾ ਉਹ ਪਾਰਟੀ ਦਾ ਕਿਹੜੀ ਹੈ, ਇਹ ਆ ਵਾਰਸ ਪੰਜਾਬ ਦੀ। ਪਰ ਇਹ ਨਹੀਂ ਸੀ ਕਹਿੰਦੀ ਕਿ ਇਹ ਸਾਂਝਾ ਕੈਂਡੀਡੇਟ ਹੈ। ਜੇ ਸਾਂਝਾ ਕੈਂਡੀਡੇਟ ਕਹਿ ਦਿੰਦੀ ਤਾਂ ਫਿਰ ਆਪਾਂ ਨੂੰ ਵੋਟਾਂ ਬਹੁਤ ਜ਼ਿਆਦਾ ਪੈਣੀਆਂ ਸੀਗੀਆਂ। ਉਹ ਵਾਰਸ ਪੰਜਾਬ ਦਾ ਕਹਿਣ ਦੇ ਨਾਲ ਵੋਟ ਪੂਰੀ ਤਰ੍ਹਾਂ ਨਹੀਂ ਪਈ ਸਾਨੂੰ।
ਅਕਾਲੀ ਦਲ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ, ਜਿਸ ਤਰੀਕੇ ਨਾਲ ਉੱਭਰ ਕੇ ਆਈ ਹੈ, ਸੈਕਿੰਡ ਨੰਬਰ ਤੇ ਰਹੀ ਹੈ ਪਾਰਟੀ?
ਹਾਂ, ਪਰ ਜੇ ਸੁਲ੍ਹਾ ਕਰ ਲੈਣ ਸਾਰਿਆਂ ਦੇ ਨਾਲ ਤਾਂ ਫਿਰ ਅਗਲੀ ਸਰਕਾਰ ਅਕਾਲੀ ਦਲ ਬਣ ਸਕਦੀ ਹੈ।
ਚਲੋ ਹਾਂ ਵੀ ਸਾਰੇ ਨਾਲ ਕਿਹਨਾਂ ਨਾਲ ਅਕਾਲੀ ਦਲ ਸੁਲ੍ਹਾ ਕਰ ਲਈ ਜੀ?
ਜਿਹੜੇ ਬਾਕੀ ਦੇ ਅਕਾਲੀ ਹੈ ਜੀ,
ਅੱਛਾ ਜੀ,
ਜੇ ਕੋਈ ਸਮਝੌਤੇ ਦੀ ਪੇਸ਼ਕਸ਼ ਹੁੰਦੀ ਹੈ, ਤੁਹਾਡੀ ਪਾਰਟੀ ਦਾ ਕੀ ਸਟੈਂਡ ਹੋਊ?
ਅਸੀਂ ਪਾਰਟਿਸਪੇਟ ਕਰਾਂਗੇ ਜੀ, ਦੇਖਾਂਗੇ ਮਾਹੌਲ ਤੇ ਜਾਵਾਂਗੇ ਜ਼ਰੂਰ, ਅਸੀਂ ਇੱਕਦਮ ਨਾ ਨਹੀਂ ਕਰ ਦਾਂਗੇ।
ਕੀ ਕਹੋਗੇ ਜਿਸ ਤਰੀਕੇ ਨਾਲ ਅੱਜ ਨਤੀਜੇ ਆਏ ਨੇ, ਅਹ ਸ਼੍ਰੋਮਣੀ ਅਕਾਲੀ ਦਲ ਸੈਕਿੰਡ ਪੋਜੀਸ਼ਨ ਤੇ ਆਈ ਹੈ, ਵਾ- ਤੁਹਾਡੀ ਪਾਰਟੀ ਗੱਠਜੋੜ ਦੇ ਵਿੱਚ ਲੜਦੀ ਸੀ, ਵੀ ਸਮੇਂ ਦੀ ਮੰਗ ਨਹੀਂ ਕਹਿੰਦੇ ਵੀ ਤਿੰਨ ਐਮਪੀ ਦੀ ਸੀਟਾਂ ਵੀ ਪਹਿਲਾਂ ਆਈ ਸੀ, ਵੀ ਪੰਥਕ ਧਿਰਾਂ ਨੂੰ ਇਕੱਠੇ ਹੋ ਕੇ ਜਾਂ ਕੋਈ ਅੱਗੇ ਜਿਹੜੀ ਸਾਲ ਬਾਅਦ ਇਲੈਕਸ਼ਨ ਹੋਣੀ ਹੈ, ਕੀ ਉਹ ਰੂਪਰੇਖਾ ਹੋਣੀ ਚਾਹੀਦੀ ਹੈ?
ਇਹਦਾ ਨਤੀਜਾ ਇਹੀ ਹੈ ਜੀ, ਜੇ ਅਸੀਂ ਇਕੱਠੇ ਹੋ ਕੇ ਉੱਨੀ
ਸਤਾਈ।
ਵੀਹ ਸੌ ਸਤਾਈ ਦੀਆਂ ਇਲੈਕਸ਼ਨਾਂ ਲੜੀਏ ਤਾਂ ਆਪਾਂ ਅਕਾਲੀ ਦਲ ਦੀ ਸਰਕਾਰ ਬਣਾ ਸਕਦੇ ਹਾਂ। ਪਰ ਜਿਹੜੀ ਸਾਡੀ ਪਾਰਟੀ ਦੇ ਨੂੰ ਘੱਟ ਵੋਟਾਂ ਪਈਆਂ, ਉਹਦੇ ਵਿੱਚ ਜਿਹੜੇ ਸਾਡੇ ਸਾਥੀ ਸੀਗੇ, ਇਹ ਉਹਨਾਂ ਨੇ ਕਹਿਤਾ ਕਿ ਇਹ ਸਾਡੀ ਪਾਰਟੀ ਲੜ ਰਹੀ ਹੈ, ਸਾਂਝਾ ਕੈਂਡੀਡੇਟ ਨਹੀਂ ਹੈ। ਵਾਰਸ ਪੰਜਾਬ ਦਿਆਂ ਨੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹਦੇ ਨਾਲ ਇਹ ਪੂਰੀ ਤਰ੍ਹਾਂ ਇਹ ਵੋਟ ਨਹੀਂ ਪਈ ਹੈ। ਤੋ ਅਸੀਂ ਸਮਝਦੇ ਹਾਂ ਕਿ ਜੇ ਸਾਰੇ ਅਕਾਲੀ ਇਕੱਠੇ ਹੋ ਜਾਣ ਤਾਂ ਸਤਾਈ ਦੇ ਇਲੈਕਸ਼ਨ ਅਸੀਂ ਜਿੱਤ ਸਕਦੇ ਹਾਂ। ਪਰ ਕਿਸੇ ਦੇ ਉੱਤੇ ਸ਼ਰਤ ਨਾ ਲਾਵੇ ਕੋਈ ਕਿ ਮੈਂ ਫਿਰ ਬੀਜੇਪੀ ਤੋਂ ਟੁੱਟ ਜੂੰਗਾ, ਫਿਰ ਮੈਂ ਕਾਂਗਰਸ ਤੋਂ ਟੁੱਟ ਜੂੰਗਾ, ਮੈਂ ਹੁਣ ਖਾਲਿਸਤਾਨ ਨਹੀਂ ਕਹੂੰਗਾ। ਇਹੋ ਜਿਹੀ ਸ਼ਰਤ ਤੋਂ ਬਗੈਰ ਇਹ ਜਿਹੜੀ ਪੰਥ ਦੀ ਸੋਚ ਹੈ ਉਹਦੇ ਤੇ ਜੇ ਇਕੱਠੇ ਹੋ ਜਾਈਏ ਤਾਂ ਆਪਾਂ ਅਗਲੀ ਸਰਕਾਰ ਬਣਾ ਸਕਦੇ ਹਾਂ।
ਕਿਹਨੂੰ ਕਿਹਨੂੰ ਤੁਸੀਂ ਕਹੋਗੇ ਪਾਰਟੀ ਜਿਹੜੀਆਂ ਹੈਗੀਆਂ ਨੇ, ਮੰਨ ਲਓ ਢੀਂਡਸਾ ਸਾਹਿਬ ਵੀ ਨੇ, ਹੋਰ ਵੀ ਨੇ?
ਉਹ ਤਾਂ ਸਾਰੇ ਹੈਗੇ ਆ ਜੀ, ਹੁਣ ਸਾਰਿਆਂ ਨੂੰ ਪਤਾ ਹੈਗਾ ਕਿਹੜੇ ਕਿਹੜੇ ਹੈਗੇ ਆ। ਹੁਣ ਉਹਨਾਂ ਦੇ ਨਾਂ ਲੈਣੇ ਕੋਈ ਰਹਿ ਜੂਗਾ ਮੈਥੋਂ, ਫਿਰ ਉਹ ਕਹੂਗਾ ਮਾਨ ਨੇ ਸਾਡੇ ਨਾਲ ਬੇਇਨਸਾਫੀ ਕਰਤੀ।
ਠੀਕ ਹੈ ਮਾਨ ਸਾਹਿਬ।
ਮਾਨ ਸਾਹਿਬ, ਇਲੈਕਸ਼ਨ ਤੋਂ ਪਹਿਲਾਂ ਬੜੀ ਵੇਵ ਸੀ ਹਨਾ ਮੰਡੀ ਭਾਜੀ ਦੀ, ਤੇ ਪਰ ਜਿਹੜੇ ਚੋਣ ਨਤੀਜੇ ਨੇ ਕਾਫੀ ਉਲਟ ਪੁਲਟ ਕੀ ਕੀ ਕਾਰਨ ਹੋਇਆ?
ਮੈਂ ਤੁਹਾਨੂੰ ਇਹੀ ਦੱਸ ਰਿਹਾ ਕਿ ਇਹ ਸਾਡੇ ਜਿਹੜੇ ਦੂਜੀ ਪਾਰਟੀ ਸਾਡੇ ਨਾਲ ਮਿਲੀ ਹੋਈ ਸੀ, ਉਹਨਾਂ ਨੇ ਕਿਹਾ ਕਿ ਇਹ ਕੈਂਡੀਡੇਟ ਇਹ ਵਾਰਿਸ ਪੰਜਾਬ ਦਾ ਹੈ, ਪਰ ਉਹਨਾਂ ਨੇ ਇਹ ਨਹੀਂ ਕਿਹਾ ਕਿ ਇਹ ਸਾਂਝਾ ਕੈਂਡੀਡੇਟ ਹੈ, ਜਿਵੇਂ ਅਸੀਂ ਕਹਿੰਦੇ ਰਹੇ ਹਾਂ। ਇਹਦੇ ਨਾਲ ਸਾਡੀ ਵੋਟ ਥੱਲੇ ਡਿੱਗ ਗਈ। ਤੇ ਦੂਸਰੀ ਗੱਲ ਹੈ ਕਿ ਫਿਰ ਉਹ ਜਿਹੜੀ ਬੀਬੀ ਸੀ ਐਸ ਐਸ ਪੀ, ਜਿਸ ਨੇ ਬੜੇ ਅਮਨ ਪਸੰਦ ਤਰੀਕੇ ਦੇ ਨਾਲ ਤਰਨਤਾਰਨ ਸਾਹਿਬ ਦੇ ਇਲੈਕਸ਼ਨ ਕਰਾਏ ਹੈ, ਇਹ ਬਾਰਡਰ ਦੀ ਦਾ ਹਲਕਾ ਹੈ ਤੇ ਉਸ ਨੂੰ ਸਸਪੈਂਡ ਇਲੈਕਸ਼ਨ ਕਮਿਸ਼ਨ ਨੇ ਨਜਾਇਜ਼ ਕਰਤਾ। ਪਰ ਹੁਣ ਤੁਸੀਂ ਦੇਖੋ, ਉੱਥੇ ਚਿੜੀ ਨਹੀਂ ਉੱਡਣ ਦਿੱਤੀ ਤੇ ਬਹੁਤ ਅਮਨ ਪਸੰਦ ਤਰੀਕੇ ਦੇ ਨਾਲ ਉਹ ਬੀਬੀ ਨੇ ਇਲੈਕਸ਼ਨ ਕਰਾਏ ਹੈ ਤੇ ਉਹਨੂੰ ਇਹੀ ਖਿਤਾਬ ਮਿਲਿਆ ਕਿ ਉਹਨੂੰ ਮੁਅੱਤਲ ਕਰਵਾ ਦਿੱਤਾ ਗਿਆ, ਜੋ ਕਿ ਜ਼ੁਲਮ ਹੈ ਇੱਕ ਅਫਸਰ ਦੇ ਉੱਤੇ ਜਿਹੜਾ ਵਧੀਆ ਕੰਮ ਕਰਦਾ ਤੇ ਲਾਅ ਐਂਡ ਆਰਡਰ ਨੂੰ ਮਜ਼ਬੂਤ ਬਣਾ ਕੇ ਰੱਖਣਾ ਚਾਹੁੰਦਾ।
ਜੀ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਇਸ ਗੱਠਜੋੜ ਇਸੇ ਤਰ੍ਹਾਂ ਤੇ ਲੜੇਗਾ ਜਾਂ ਹੋਰ ਫੇਰ ਬਦਲ, ਕੋਈ ਨਵੇਂ ਸੁਧਾਰ ਕੀਤੇ ਜਾਣਗੇ ਜਾਂ ਨਵੇਂ ਬੰਦਿਆਂ ਨੂੰ ਨਾਲ ਰਲਾਉਣ ਦੀ ਕਵਾਇਦ ਸ਼ੁਰੂ ਹੋਏਗੀ?
ਨਹੀਂ, ਜੇ ਅਕਾਲੀ ਸਾਰੇ ਇਕੱਠੇ ਹੋ ਜਾਣ ਤਾਂ ਅਸੀਂ ਮੋਰਚਾ ਮਾਰ ਸਕਦੇ ਹਾਂ, ਇਹਦੇ 'ਚ ਤਾਂ ਕੋਈ ਗੱਲ ਹੈ ਨਹੀਂ ਗੀ। ਤੇ ਇਹ ਤੇਈ ਤਰੀਕ ਨੂੰ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹਵਾਂ ਜਿਹੜਾ ਦਿਨ ਹੈਗਾ ਦੀਨਾ ਕਾਂਗੜ, ਉੱਥੇ ਮਨਾ ਰਹੇ ਹਾਂ ਤੇਈ ਤਰੀਕ ਨੂੰ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਜਿਹੜੀਆਂ ਬਾਕੀ ਵੀ ਅਕਾਲੀ ਪਾਰਟੀਆਂ ਹੈਗੀਆਂ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਕਿ ਉੱਥੇ ਆਉਣਾ ਤੁਹਾਡਾ ਬਹੁਤ ਜ਼ਰੂਰੀ ਹੈ, ਕਿਉਂ ਕਰਕੇ ਜੇ ਇਸ ਇਕੱਠ ਤੇ ਆਪਾਂ ਇਕੱਠੇ ਦਿਖ ਗਏ ਤਾਂ ਫੇਰ ਜਿਹੜਾ ਸਤਾਈ ਦਾ ਇਲੈਕਸ਼ਨ ਹੈ ਉਹ ਸਾਥੋਂ ਬਾਹਰ ਨਹੀਂ ਜਾ ਸਕਦਾ।
ਆਮ ਆਦਮੀ ਪਾਰਟੀ ਦੀ ਜਿੱਤ ਨੂੰ ਦੇਖੀਏ ਤਾਂ ਇਹ ਲੋਕਪ੍ਰਿਯਤਾ ਹੈ ਜਾਂ ਕੋਈ ਸਰਕਾਰੀ ਤੰਤਰ ਦੀ ਦੁਰਵਰਤੋਂ ਨਾਲ ਇਹ ਵੋਟਾਂ ਮਿਲੀਆਂ?
ਇਹਨਾਂ ਨੇ ਸਰਕਾਰੀ ਚੀਜ਼ਾਂ ਕੀਤੀਆਂ, ਪਰ ਹੁਣ ਖੁਸ਼ੀ ਦੇ ਨਾਲ ਤੁਸੀਂ ਆਪ ਦੱਸੋ ਕਿ ਜੇ ਗੁਰੂ ਹਰਗੋਬਿੰਦ ਸਾਹਿਬ ਨੇ ਮੁਗਲਾਂ ਦੇ ਰਾਜ ਦੇ ਵਿੱਚ ਜਦੋਂ ਕੋਈ ਵੀ ਗੈਰ ਮੁਸਲਮਾਨ ਤਲਵਾਰ ਨਹੀਂ ਸੀ ਚੱਕ ਸਕਦਾ, ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਫੇਰ ਬਾਜ ਨਹੀਂ ਸੀ ਰੱਖ ਸਕਦਾ, ਛੇਵੇਂ ਪਾਤਸ਼ਾਹ ਨੇ ਸਾਨੂੰ ਸਾਰੀਆਂ ਰਾਜ ਕਰਨ ਵਾਲੀਆਂ ਨਿਸ਼ਾਨੀਆਂ ਦੇਤੀਆਂ ਤੇ ਹੁਣ ਆਪਾਂ ਨੇ ਝਾੜੂ ਫੜ ਲਿਆ। ਇਹ ਜਿਹੜਾ ਮਨੂ ਸਮ੍ਰਿਤੀ ਦੇ ਖਿਲਾਫ ਪਹਿਲੀ ਪਾਤਸ਼ਾਹੀ ਨੇ ਰਿਬੈਲ ਕਰਤਾ ਸੀਗਾ, ਇਹ ਉਸ ਦੇ ਖਿਲਾਫ ਬਗਾਵਤ ਕਰਤੀ ਸੀ। ਹੁਣ ਆਪਾਂ ਝਾੜੂ ਫੜੀ ਫਿਰਦੇ ਹਾਂ। ਕਿੰਨੀ ਜਿੰਨੀ ਵੀ ਗਿਰਾਵਟ ਹੋਊਗੀ, ਉਨੀ ਦੂਰ ਅਸੀਂ ਹਕੂਮਤ ਤੋਂ ਜਾਈ ਜਾਵਾਂਗੇ।
ਬਾਕੀ ਵੀਰੋ, ਚੋਣ ਨਤੀਜੇ ਨੂੰ ਲੈ ਕੇ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਅਕਾਲੀ ਦਲ ਵਾਰਸ ਪੰਜਾਬ ਪਹਿਲੀ ਵਾਰ ਪਾਰਟੀ ਬਣਨ ਤੋਂ ਬਾਅਦ ਪਹਿਲੀ ਵਾਰ ਚੋਣ ਲੜ ਰਹੀ ਤੇ ਚੋਣ ਵੀ ਜਿਮਣੀ, ਜਿਹਦੇ ਵਿੱਚ ਮੌਜੂਦਾ ਸਰਕਾਰ ਆਪਣੇ ਸਾਰੇ ਦਾਅ ਪੇਚ ਵਰਤਿਆ, ਸਾਰਾ ਕੁਝ ਤਾਮਝਾਮ ਵਰਤਿਆ ਤੇ ਦੂਜਾ ਅਕਾਲੀ ਦਲ ਨੇ ਵੀ ਆਪਣੇ ਪੰਤਾਲੀ ਸਰਪੰਚ ਦੇ ਅੱਠ ਐਮਸੀਆਂ ਨਾਲ ਬਣੀ ਹੋਈ ਗਰਾਊਂਡ ਤੇ ਬਹੁਤ ਤਾਮਝਾਮ ਵਰਤ ਕੇ ਉਹਨਾਂ ਨੇ ਵੀ ਹਰ ਪ੍ਰਕਾਰ ਦਾ ਤਾਮਝਾਮ ਅਕਾਲੀ ਦਲ ਨੇ ਵੀ ਖੇਡ ਕੇ ਇਹ ਚੋਣ ਲੜੀ। ਨਿਰਾਸ਼ਾ ਵਾਲੀ ਕੋਈ ਗੱਲ ਨਹੀਂ ਵੀਰੋ, ਅੱਜ ਤੱਕ ਦੇ ਇਤਿਹਾਸ ਵਿੱਚ ਕੋਈ ਵੀ ਪਾਰਟੀ ਇੰਨੇ ਚਿਰ 'ਚ ਗਰੋਥ ਨਹੀਂ ਕਰ ਸਕੀ ਜਿੰਨਾ ਚਿਰ ਥੋੜ੍ਹੇ ਸਮੇਂ 'ਚ ਅਕਾਲੀ ਦਲ ਵਾਰਸ ਪੰਜਾਬ ਨੇ ਗਰੋਥ ਕੀਤੀ ਆ, ਕਿਉਂਕਿ ਜਿਹੜੀ ਭਾਈ ਅੰਮ੍ਰਿਤਪਾਲ ਨੂੰ ਆਜ਼ਾਦ ਤੌਰ ਤੇ ਵੋਟ ਪਈ ਸੀ ਉਹ ਕੁਝ ਸਮਾਂ ਹੋਰ ਤਰ੍ਹਾਂ ਦਾ ਸੀ, ਇੱਕ ਦਰਦੀ ਵੋਟ ਸੀ ਵੀ ਅਸੀਂ ਆਪਣੇ ਭਰਾ ਨੂੰ ਜੇਲ੍ਹ ਚੋਂ ਬਾਹਰ ਕਢਾ ਲਈਏ, ਸਾਡੀ ਪਾਈ ਹੋਈ ਵੋਟ ਨਾਲ ਉਹ ਬਾਹਰ ਨਿਕਲ ਆਵੇ। ਪਰ ਇਸ ਇਸ ਵਾਰ ਕੁਝ ਪਾਰਟੀ ਤੌਰ ਤੇ ਵੋਟ ਪਈ ਆ ਤੇ ਅਸੀਂ ਸਦਾ ਹੀ ਰਿਣੀ ਰਵਾਂਗੇ ਆਪਣੇ ਕੇਡਰਾਂ ਕੇਡਰ ਵਾਲੇ ਸਿੰਘਾਂ ਦਾ ਤੇ ਪਿਆਰ ਵਾਲੇ ਸਿੰਘਾਂ ਦਾ, ਗਰਾਊਂਡ ਵਾਲੇ ਸਿੰਘਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਤਾਣ ਬਖਸ਼ਿਆ, ਇੰਨੀ ਕੁ ਵੋਟ ਭਾਈ ਨੂੰ ਪਾਈ ਆ। ਤੇ ਇੱਕ ਗਿਲਾ ਵੀ ਆ ਭਰਾਵੋ ਵੀ ਅਸੀਂ ਇਹ ਲੜਾਈ ਪੰਥ ਦੀ ਹੀ, ਤੁਹਾਡੇ ਇਤਿਹਾਸ ਦੀ ਤੇ ਬੱਚਿਆਂ ਦੇ ਭਵਿੱਖ ਦੀ ਹੀ, ਤੇ ਮਾਝੇ ਵਾਲੇ ਮਝੈਲ ਜਿਹੜੇ ਹਮੇਸ਼ਾ ਹੀ ਜ਼ੁਲਮ ਦੇ ਵਿਰੁੱਧ ਲੜਦੇ ਰਹੇ ਆ। ਨਮੋਸ਼ੀ ਵਾਲੀ ਗੱਲ ਵੀ ਆ ਵੀ ਉਹ ਇਹ ਆਪਣੀ ਹੋਂਦ ਹੀ ਗਵਾ ਚੁੱਕਾ ਮਾਝਾ, ਇੰਨੀ ਸੁਖਾਵੀਂ ਜੰਗ ਵੀ ਹਾਰ ਕੇ ਤੇ ਪੰਥ ਨੂੰ ਪਿੱਠ ਵਿਖਾਉਣ ਵਾਲਾ ਕੰਮ ਕੀਤਾ ਮਾਝੇ ਵਾਲਿਆਂ ਨੇ। ਇਹ ਇਹ ਉਹਨਾਂ ਦੇ ਸਿਰ ਤੇ ਸਦਾ ਹੀ ਇੱਕ ਮਿਹਣਾ ਰਹੂਗਾ। ਤੇ ਚਲੋ ਕਈ ਮਜਬੂਰੀਆਂ ਹੋ ਸਕਦੀਆਂ ਭਰਾਵਾਂ ਦੀਆਂ, ਕਈ ਮਾਪਦੰਡ ਸਰਕਾਰ ਜਾਂ ਦੂਜੀਆਂ ਧਿਰਾਂ ਨੇ ਗੁੰਡਾਗਰਦੀ ਤੌਰ ਤੇ ਵਰਤਿਆ ਹੈ, ਕਈ ਚੀਜ਼ਾਂ ਮਜਬੂਰੀਆਂ ਵੀ ਬਣ ਜਾਂਦੀਆਂ, ਪਰ ਫਿਰ ਵੀ ਇਹ ਸੁਖਾਵੀਂ ਜੰਗ ਸੀ ਜਿਹੜੀ ਅਸੀਂ ਹਾਰੇ ਹਾਂ। ਪਰ ਹੌਸਲਾ ਨਾ ਛੱਡਿਓ, ਆਉਣ ਵਾਲਾ ਟਾਈਮ ਤੁਹਾਡਾ ਹੈ, ਕਿਉਂਕਿ ਸਭ ਤੋਂ ਛੋਟੇ ਟਾਈਮ ਵਿੱਚ ਤੁਸੀਂ ਉਹਨਾਂ ਖੇਤਰੀ ਪਾਰਟੀਆਂ ਨੂੰ ਟੱਕਰ ਦਿੱਤੀ ਹੈ ਜੋ ਲੰਮੇ ਸਮੇਂ ਤੋਂ ਮੈਦਾਨ 'ਚ ਤਿਆਰ ਹੋਈ ਗਰਾਊਂਡ ਪੰਚਾਂ ਸਰਪੰਚਾਂ ਦੇ ਐਮਸੀਆਂ ਦੇ ਨਾਲ ਲੜ ਰਹੇ ਸੀ, ਤੇ ਆਪਾਂ ਬਿਨਾਂ ਕਿਸੇ ਪੰਚ ਸਰਪੰਚ ਜਾਂ ਬਿਨਾਂ ਕਿਸੇ ਐਮਸੀ ਦੀ ਸਪੋਰਟ ਤੋਂ ਆਮ ਵਰਗ, ਆਮ ਮੱਧ ਵਰਗੀ ਪਰਿਵਾਰਾਂ ਦੇ ਸਾਥ ਨਾਲ ਲੜੇ ਆ ਤੇ ਵੱਡੀ ਲੜਾਈ ਵਿੱਚ ਵੱਡਾ ਯੋਗਦਾਨ ਰਿਹਾ ਉਹਨਾਂ ਪਰਿਵਾਰਾਂ ਦਾ, ਤੇ ਸਦਾ ਰਿਣੀ ਰਵਾਂਗੇ। ਦੋ ਹਜ਼ਾਰ ਸਤਾਈ ਵਿੱਚ ਅਕਾਲੀ ਦਲ ਵਾਰਸ ਪੰਜਾਬ ਦਾ ਆਉਣ ਵਾਲਾ ਟਾਈਮ ਆ। ਆਉਣ ਵਾਲੇ ਸਮੇਂ 'ਚ ਪਾਰਟੀ ਵਰਕਰ ਤੇ ਗਰਾਊਂਡ ਵਰਕਰ ਹੋਰ ਮਿਹਨਤ ਕਰਕੇ ਪਾਰਟੀ ਨੂੰ ਅੱਗੇ ਲਿਆਉਣਗੇ ਤੇ ਪੰਜਾਬ ਤੇ ਬੱਚਿਆਂ ਦੇ ਭਵਿੱਖ ਦੀ ਗੱਲ ਕਰਨਗੇ, ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਨਗੇ। ਅਕਾਲੀ ਦਲ ਵਾਰਸ ਸਦਾ ਹੀ ਕੁਰਬਾਨੀ ਵਾਲੇ ਪਰਿਵਾਰਾਂ ਨਾਲ ਅੱਗੇ ਵੀ ਖੜਾ ਰਿਹਾ ਹੈ।
ਦੇਖੋ, ਗੱਲ ਹੈ ਜੀ ਕਿ ਕਿਤੇ ਨਾ ਕਿਤੇ ਕਹਿ ਲਓ ਕਿ ਪਾਰਟੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਸੀ, ਹਨਾ। ਜਿੰਨੇ ਵੀ ਲੜਕੇ ਸੀ ਨੀਚੇ, ਮੇਰੇ ਵਰਕਰ ਸੀ, ਮੇਰੇ ਵੀਰ ਭਰਾ ਨੇ ਸਾਰਾ, ਉਹਨਾਂ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ। ਕਿਸੇ ਨੂੰ ਵੋਟ ਪਾਉਣ ਨਹੀਂ ਆਉਣ ਦਿੱਤਾ ਉਹਨਾਂ ਨੂੰ ਤੇ ਕਹਿ ਲਓ ਕਾਫੀ ਧੱਕੇਸ਼ਾਹੀ ਹੋਈ ਹੈ ਤੇ ਬਹੁਤ ਜ਼ਿਆਦਾ ਕਹਿ ਲਓ ਕਿ ਮੈਂ ਕਹਿ ਸਕਦਾ ਇੱਥੇ ਪਾਰਟੀ ਦਾ ਕਹਿ ਲਓ ਕਿ ਜਿਹੜਾ ਹਾਈ ਜਿਹੜੀ ਸਰਕਾਰਾਂ, ਉਹਨਾਂ ਧੱਕੇਸ਼ਾਹੀ ਬਹੁਤ ਜ਼ਿਆਦਾ ਰਹੀ ਹੈ, ਤਦ ਕਰਕੇ ਨਤੀਜੇ ਇਹ ਵਾਲੇ ਆ ਰਹੇ ਆ।
ਲੇਕਿਨ ਸ਼੍ਰੋਮਣੀ ਅਕਾਲੀ ਦੇ ਵੀ ਦਲ ਦੀ ਵੀ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਧੱਕੇਸ਼ਾਹੀ ਹੋਈ ਹੈ, ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਇਸ ਵੇਲੇ ਚੱਲਦੀ ਪਈ, ਕਾਂਗਰਸ ਤੀਜੇ, ਤੁਸੀਂ ਚੌਥੇ ਨੰਬਰ ਤੇ। ਲੇਕਿਨ ਇੱਕ ਟਾਈਮ ਸੀ ਜਦੋਂ ਅੰਮ੍ਰਿਤਪਾਲ ਸਿੰਘ ਲੋਕ ਸਭਾ ਚੋਣਾਂ ਹੋਈਆਂ ਸੀ, ਅੰਮ੍ਰਿਤਪਾਲ ਸਿੰਘ ਵਨ ਸਾਈਡਡ ਮੁਕਾਬਲਾ ਸਾਹਮਣੇ ਆਇਆ ਸੀ। ਤੇ ਕੀ ਕਾਰਨ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਪੰਥਕ ਜਥੇਬੰਦੀਆਂ ਦੀ ਵੀ ਤੁਹਾਨੂੰ ਹਮਾਇਤ ਸੀ, ਚੌਥੇ ਨੰਬਰ ਤੇ ਆਉਣ ਦਾ ਕੀ ਲੱਗ ਰਿਹਾ ਤੁਹਾਨੂੰ ਇਸ ਵੇਲੇ?
ਦੇਖੋ, ਹਜੇ VOTING ਚੱਲਦੀ ਪਈ ਹੈ, ਹਜੇ ਪ੍ਰੋਪਰ ਕਲੀਅਰ ਨਹੀਂ ਹੋਇਆ, ਹਨਾ। ਇਹ ਹਜੇ ਚੱਲ ਰਿਹਾ ਵਾ, ਉਸ ਤੋਂ ਬਾਅਦ ਪੂਰਾ ਕਲੀਅਰ ਹੋ ਜਾਏਗਾ, ਠੀਕ ਹੈ, ਕਿੰਨੇ ਨੰਬਰ ਤੇ ਆ ਰਹੇ, ਕਿੰਨੇ ਤੇ ਨਹੀਂ ਆ ਰਿਹਾ। ਤੇ ਬਾਕੀ ਹੌਸਲਾ ਰੱਖੋ, ਕੋਈ ਗੱਲ ਨਹੀਂ, ਇਹ ਚੜ੍ਹਦੀ ਕਲਾ 'ਚ ਰਵਾਂਗੇ, ਕੋਈ ਗੱਲ ਨਹੀਂ।
ਆ ਫਿਰ ਵੀ ਅਹ, ਜਿਹੜਾ ਥੋੜਾ ਪਛੜਨ ਦਾ ਕੀ ਕਾਰਨ ਮੰਨਦੇ ਹੋ?
ਕਾਰਨ ਦੇਖੋ, ਸਰਕਾਰਾਂ ਦਾ ਕਹਿ ਲਓ ਦਬਦਬਾ ਕਹਿ ਲਓ, ਕਿਸੇ ਨੂੰ ਕਿਸੇ ਨੂੰ ਬਾਹਰ ਨਹੀਂ ਆਉਣ ਦੇਣਾ ਘਰੋਂ ਵੋਟ ਪਾਉਣ 'ਚ, ਹਨਾ। ਤੇ ਕਿਤੇ ਨਾ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰਾਂ ਨੇ ਕੀਤੀ ਹੈ, ਜੋ ਕਿ ਮੇਰੇ ਨਾਲ ਤੁਰਦਾ ਸੀ ਉੱਤੇ ਪਰਚੇ ਪਾ ਦਿੰਦੀਆਂ ਸਰਕਾਰਾਂ, ਹਨਾ। ਇਹ ਚੀਜ਼ਾਂ ਬਹੁਤ ਜ਼ਿਆਦਾ ਹੋਈਆਂ ਸਰਕਾਰਾਂ ਦੇ ਨਾਲ।
ਅੱਛਾ, ਇਹ ਪੰਥਕ ਹਲਕਾ ਹੈ, ਹੁਣ ਪੰਥਕ ਉਮੀਦਵਾਰ ਨੂੰ ਵੀ ਨਹੀਂ ਲੋਕਾਂ ਨੇ ਜਿਹੜਾ ਬਹੁਮਤ ਦਿੱਤੀ, ਤੁਸੀਂ ਬਹੁਤ ਪਿੱਛੇ ਚੱਲ ਰਹੇ ਹੋ ਜੀ।
ਨਹੀਂ ਜੀ ਨਹੀਂ, ਪੂਰਾ ਫਤਵਾ ਦੇ ਰਹੇ, ਕੋਈ ਇਹੋ ਜਿਹੀ ਗੱਲ ਨਹੀਂ, ਨਾ ਘਬਰਾਉਣ ਦੀ ਲੋੜ ਹੈ ਤੇ ਘਬਰਾਈ ਦੀ ਨਹੀਂ ਹੁੰਦਾ, ਘਬਰਾ ਕੇ ਕੀ ਮਿਲਣਾ, ਕੁਛ ਵੀ ਨਹੀਂ, ਹਨਾ। ਆਪਾਂ ਚੜ੍ਹਦੀ ਕਲਾ 'ਚ ਰਹਿਣਾ ਵਾ ਤੇ ਗਾਂਹ ਦੋ ਹਜ਼ਾਰ ਸਤਾਈ ਵੀ ਤੇ ਆ ਰਹੀ ਆ।
ਅ, ਮਨਦੀਪ ਸਿੰਘ ਜੀ।